ਜੇਕਰ ਹਉਮੈ ਇੱਕ ਮਨਮੁਖ ਦੇ ਅੰਦਰ ਵੀ ਪੈਦਾ, ਉਹਦੇ ਤੇ ਹੈ ਹੀ ਜੀ, ਉਹਨੂੰ ਵੀ ਬਰਬਾਦ ਕਰ ਦਈਏ। ਹਉਮੈ ਤਾਂ ਜੇ ਬੰਦੇ ਗਿਆਨੀ ਦੇ ਅੰਦਰ ਪੈਦਾ ਹੋ ਜੇ, ਉਹਦਾ ਵੀ ਬੇੜਾ ਮੂਧਾ ਮਾਰ ਕੇ ਰੱਖ ਦਿੰਦੀ ਹੈ। ਸੱਚੀ ਮੁੱਚੀ ਹਉਮੈ ਬੜੀ ਮਾੜੀ ਹੈ ਜੀ। ਹਉਮੈ ਅਧੀਨ ਬੰਦਾ ਪਰਿਵਾਰ 'ਚ ਸੌਖਾ ਨਹੀਂ ਵਸ ਸਕਦਾ। ਹਉਮੈ ਅਧੀਨ ਬੰਦਾ ਸੰਸਾਰ 'ਚ ਸੌਖਾ ਨਹੀਂ ਵਸਦਾ। ਹਉਮੈ ਅਧੀਨ ਬੰਦਾ ਨਿਰੰਕਾਰ ਦੇ ਘਰ ਵੀ ਸੁਖੀ ਨਹੀਂ ਵਸਦਾ। ਪਰ ਇਹ ਹਉਮੈ ਨੂੰ ਛੱਡ ਦਈਏ। ਮੈਂ ਛੋਟੀ ਜਿਹੀ ਇੱਕ ਬੇਨਤੀ ਭਾਈ ਗੁਰਦਾਸ ਦੀਆਂ ਬਾਰਾਂ ਚੋਂ ਕਰ ਲਵਾਂ ਜੀ, ਬੜੀ ਸਿੱਧੀ ਜਿਹੀ ਬੇਨਤੀ। ਇੱਥੇ ਭਾਈ ਗੁਰਦਾਸ ਜੀ ਕਹਿੰਦੇ ਆ ਕਿ ਇੱਕ ਕੋਈ ਬਹੁਤ ਵੱਡਾ ਪੰਡਤ ਗਿਆਨੀ ਸੱਜਣ ਇੱਕ ਰਾਜੇ ਦੇ ਦਰਬਾਰ ਗਿਆ। ਭਾਈ ਗੁਰਦਾਸ ਜੀ ਨੇ ਬੜੇ ਸਿੱਧੇ ਜਿਹੇ ਲਫ਼ਜ਼ ਵਰਤੇ ਜੀ ਕਿ ਉਸ ਵੇਲੇ ਰਾਜੇ ਦੇ ਦਰਬਾਰ ਵਿੱਚ ਜਾ ਕੇ ਸ਼ਬਦ ਕਹਿੰਦਾ, ਮੈਂ ਬੜਿਆ ਪੜ੍ਹਿਆ ਹਾਂ। ਬਾਣੀ ਨੇ ਇੱਕ ਤਾਂ ਬਾਣੀ ਚ ਕਿਹਾ, ਜੇਕਰ ਪੜ੍ਹ ਕੇ ਵੀ ਅੰਦਰੋਂ ਹੰਕਾਰ ਨਹੀਂ ਜਾਂਦਾ ਤੇ ਉਸ ਬੰਦੇ ਨੂੰ ਗਿਆਨੀ ਨੇ ਉਹਨੂੰ ਮੂਰਖ ਆਖੋ। ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਹੰਕਾਰਾ। ਮਹਾਰਾਜ ਕਹਿੰਦੇ ਜਿਹਦੇ ਅੰਦਰੋਂ ਲਬ ਨਹੀਂ ਖਤਮ ਹੋਇਆ, ਹੰਕਾਰ ਨਹੀਂ ਖਤਮ ਹੋਇਆ, ਲੋਭ ਨਹੀਂ ਖਤਮ ਹੋਇਆ, ਓਏ ਉਹਨੂੰ ਗਿਆਨੀ ਨਾ ਕਹੋ, ਉਹ ਤਾਂ ਹੰਕਾਰੀ ਪੁਰਸ਼, ਨੂੰ ਮੂਰਖ ਕਹੋ ਜੀ। ਫਿਰ ਬੇਨਤੀ ਸੁਣਿਓ, ਉਹ ਗਿਆ ਪੰਡਤ, ਬੜਾ ਪੜ੍ਹਿਆ ਹੈ, ਵੇਦ ਜਾਣਦਾ ਹੈ, ਤਰ੍ਹਾਂ ਤਰ੍ਹਾਂ ਦਾ ਗਿਆਨ ਹਾਸਲ ਕਰੀ ਬੈਠਾ ਹੈ। ਰਾਜੇ ਨੂੰ ਜਾ ਕੇ ਹਉਮੈ ਦੇ ਅਧੀਨ ਸ਼ਬਦ ਕਹਿੰਦਾ, ਇਹ ਲਿਆ ਤੇਰੇ ਕੋਈ ਬੰਦਾ ਮੇਰੇ ਸਾਹਮਣੇ ਕਰ ਦੇ, ਮੇਰੇ ਗੱਲਾਂ ਦਾ ਜਵਾਬ ਦੇ ਗਿਆ ਤੇ ਮੈਂ ਮੰਨ ਲਾਂਗਾ ਵੀ ਤੂੰ ਰਾਜਾ ਹੈ। ਤੇਰੇ ਕੋਲ ਬੜੇ ਵੱਡੇ ਵੱਡੇ ਵਿਦਵਾਨ ਹੋਣਗੇ। ਰਾਜੇ ਲੋਕੀ ਰੱਖਦੇ ਸੀ ਜੀ, ਚੋਟੀ ਦੇ ਵਿਦਵਾਨ ਰੱਖਦੇ ਸੀ ਆਪਣੇ ਕੋਲ, ਚੰਗੀਆਂ ਤਨਖਾਹਾਂ ਦੇ। ਗੱਲ ਧਿਆਨ ਨਾਲ ਸੁਣਿਓ ਕਿ ਜਦੋਂ ਅੰਦਰ ਹਉਮੈ ਪੈਦਾ ਹੋ ਗਈ, ਇੱਥੇ ਫਿਰ ਭਾਈ ਗੁਰਦਾਸ ਜੀ ਕਹਿੰਦੇ ਆ, ਰਾਜੇ ਨੂੰ ਜਾ ਕੇ ਸ਼ਬਦ ਕਿਹਾ, ਰਾਜਾ ਚਿੰਤਾਤੁਰ ਹੋ ਗਿਆ। ਕਈ ਵਾਰੀ ਕੋਈ ਸਾਨੂੰ ਜ਼ਿੰਦਗੀ 'ਚ ਚੈਲੰਜ ਕਰਦੇ ਨਾ, ਸਿੱਧੇ ਤੌਰ ਤੇ ਮੂੰਹ ਮੂੰਹ ਦੇ ਉੱਤੇ ਕੋਈ ਗੱਲ ਕਹਿ ਦੇ, ਤੇ ਉਹ ਗੱਲ ਕਈ ਵਾਰੀ ਮਨ ਵਿੱਚ ਬੜੇ ਵੱਟ ਖਾਂਦੀ ਹੈ। ਇਹ ਰਾਜੇ ਦੇ ਅੰਦਰ ਨੇ ਕਿਹਾ, ਕਹਿੰਦਾ ਮਣਾ ਬੜੀ ਵੱਡੀ ਬੇਇੱਜ਼ਤੀ ਹੋ ਜਾਣੀ ਜੇ ਇਸ ਗੱਲ ਦਾ ਜਵਾਬ ਨਾ ਦਿੱਤਾ ਤਾਂ, ਜੇ ਇਸ ਪੰਡਤ ਦੀ ਗੱਲਾਂ ਦਾ ਜਵਾਬ ਨਾ, ਬੇਇੱਜ਼ਤੀ ਹੋ ਜਾਣੀ। ਉਹ ਆਂਦਾ ਜੀ ਸਵਾਲ ਪੁੱਛ ਲਓ। ਪੰਡਤ ਅੱਗੋਂ ਆਂਦਾ ਸਵਾਲ ਮੈਂ ਉਸ ਨੂੰ ਪੁੱਛਾਂਗਾ ਜਿਹਨੂੰ ਮੇਰੇ ਸਾਹਮਣੇ ਕਰੋਗੇ। ਪੰਡਤ ਲੱਭਦਾ ਲੱਭਦਾ, ਕਹਿ ਲੋ ਰਾਜਾ ਵਿਦਵਾਨਾਂ ਨੂੰ ਲੱਭਦਾ ਲੱਭਦਾ ਕਦੇ ਕਿਸੇ ਕੋਲ ਗਿਆ, ਕਦੇ ਕਿਸੇ ਕੋਲ, ਕਦੇ ਕਿਸੇ ਨੂੰ ਬੁਲਾਇਆ। ਥਾਂ ਥਾਂ ਦੇ ਉੱਤੇ ਵਿਦਵਾਨ ਬੜੇ ਆਏ, ਪਰ ਉਸ ਪੰਡਤ ਦਾ ਟਾਕਰਾ ਕਰਨ ਨੂੰ ਕੋਈ ਤਿਆਰ ਨਾ ਹੋਵੇ। ਬੰਦੇ ਵੀ ਜੇ ਬੜਾ ਪੜ੍ਹਿਆ ਜੀ ਪੜ੍ਹਾਈ 'ਚ ਹਰਾ ਦੇਗਾ। ਤੇ ਫਿਰ ਬੇਨਤੀ ਕਰਦਾ ਜਾਵਾਂ, ਹਾਨੀ ਸਾਰ ਰਾਜੇ ਨੇ ਵਜ਼ੀਰ ਨੂੰ ਪੁੱਛਿਆ ਮੈਂ ਕਰਾਂ ਕੀ? ਵਜ਼ੀਰ ਆਂਦਾ ਦੇਖ ਇਹ ਪੰਡਤ ਭਾਵੇਂ ਪੜ੍ਹਿਆ ਬਹੁਤ ਹੈ, ਪਰ ਇਹਦੇ ਅੰਦਰ ਹੰਕਾਰ ਬੜਾ ਹੈ। ਪੜ੍ਹਾਈ ਬੜੀ ਕੀਤੀ ਪਰ ਹੰਕਾਰ ਦਾ ਕਿਣਕਾ ਇਹਦੇ ਅੰਦਰ। ਦੁਨੀਆ ਦੀ ਨੌਲੇਜ ਤੌਰ ਤੇ, ਗਿਆਨ ਤੌਰ ਤੇ ਹੋ ਸਕਦਾ ਇਹਨੂੰ ਕੋਈ ਹਰਾ ਨਾ ਸਕੇ, ਪਰ ਜਿਹੜਾ ਬੰਦਾ ਇਹਦੇ ਹੰਕਾਰ ਨੂੰ ਭੰਨ ਦੂ, ਹਰਾ ਦੇਗਾ, ਇਹਨੂੰ ਜਵਾਬ ਨਹੀਂ ਗੱਲ ਦਾ। ਉਹ ਕਹਿੰਦੇ ਠੀਕ ਹੈ ਜੀ, ਕਰੀਏ ਕੀ? ਆਂਦੇ ਕੰਮ ਕਰੋ, ਜਿਹੜਾ ਆਪਣੇ ਇੱਥੇ ਲਾਗੇ ਪਰਜਾ 'ਚ ਇੱਕ ਗੰਗੂ ਤੇਲੀ, ਜਿਹਨੂੰ ਗੰਗਾ ਤੇਲੀ ਵੀ ਭਾਈ ਗੁਰਦਾਸ ਨੇ ਲਿਖਿਆ ਕਿ ਗੋਸ਼ਟ ਗਾਂਗੇ ਤੇਲੀਏ ਹੋਵੇ ਪੰਡਤ ਨਾਲ ਸਿਰਿਖ ਹੈ, ਸਾਰਾ ਜੱਗ ਵੇਖੇ ਕਿ ਗੰਗੂ ਤੇਲੀ ਨਾਲ ਉੱਥੇ ਕਹਿ ਲੋ ਵਿਚਾਰ ਹੋਣ ਲੱਗੀ ਜੀ। ਗੰਗੂ ਤੇਲੀ ਉਹ ਸੀ ਜਿਹੜਾ ਇੱਕ ਅੱਖ ਤੋਂ ਕਾਣਾ ਹੈ, ਧਿਆਨ ਨਾਲ ਸੁਣੋ ਸ਼ਬਦ, ਇੱਕ ਅੱਖ ਤੋਂ ਕਾਣਾ ਹੈ ਤੇ ਕੰਨਾਂ ਤੋਂ ਬੋਲਾ ਹੈ। ਇੱਕੋ ਅੱਖ ਨਾਲ ਦਿਖਦਾ, ਕੰਨ ਦੋਨੇ ਸੁਣਦੇ ਕੋਈ ਨਹੀਂ, ਬੋਲਾ ਹੈ। ਉਸ ਬੰਦੇ ਨੂੰ ਸਾਹਮਣੇ ਲਿਆਂਦਾ ਗਿਆ। ਪੰਡਤ ਵੇਖ ਕੇ ਖੁਸ਼ ਹੋਈ ਜਾਂਦਾ, ਆਂਦਾ ਮੈਂ ਤਾਂ ਚੋਟੀ ਦੇ ਗਿਆਨੀ ਹਰਾ ਸਕਦਾ ਸੀ ਤੇ ਕੰਮ ਹੀ ਬੜਾ ਸੌਖਾ ਕਰਤਾ, ਬੋਲਾ ਤੇ ਕਾਣਾ ਬੰਦਾ ਮੇਰੇ ਸਾਹਮਣੇ ਕਰਤਾ, ਇਹਨੂੰ ਤਾਂ ਹਰਾਉਣਾ ਬੜਾ ਸੌਖਾ ਹੈ। ਮੈਂ ਗੱਲ ਹੰਕਾਰ ਦੀ ਕਰਨ ਲੱਗਾ। ਬਾਣੀ ਆਂਦੀ ਏ, ਪਾਠ ਪੜਿਓ ਔਰ ਵੇਦ ਵਿਚਾਰਿਓ ਨਿਬਲ ਭਯੰਗਮ ਸਾਧੇ, ਪੰਜ ਜਣਾ ਸੋ ਸੰਗ ਨਾ ਛੁਟਕਿਓ ਅਦਕ ਅਹੰ ਬੁੱਧ ਬਾਧੇ। ਇਹ ਇਹ ਅੰਦਰ ਛੁੱਟਿਆ ਨਹੀਂ ਜੀ। ਬਾਣੀ ਨੇ ਕਿਹਾ ਇਹ ਤਰੀਕੇ ਨਾਲ ਰੱਬ ਨੂੰ ਮਿਲਿਆ ਵੀ ਨਹੀਂ ਜਾਂਦਾ। ਪਿਆਰੇ ਇਨ ਵਿਦ ਮਿਲ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੇ ਮੈਂ ਦੀਜੈ ਬੁੱਧ ਵਿਵੇਕਾ। ਚੰਗੀ ਵਿਵੇਕ ਬੁੱਧੀ ਹੀ ਇਨਸਾਨ ਨੂੰ ਦੁਨੀਆ 'ਚ ਪ੍ਰਵਾਨ ਕਰਾਉਂਦੀ ਏ, ਹੰਕਾਰ ਨਹੀਂ ਕਰਾਉਂਦਾ ਹੁੰਦਾ। ਅਗਲੀ ਗੱਲ ਸੁਣਿਓ, ਚਲੋ ਜੀ ਉਹ ਸਾਹਮਣੇ ਕਰਤਾ। ਗੰਗੂ ਤੇਲੀ ਇੱਕ ਸ਼ਬਦ ਕਹਿੰਦਾ, ਪੰਡਤ ਜੀ ਮੇਰੇ ਕੋਲ ਜ਼ਬਾਨ ਹੈ ਪਰ ਆ ਕੰਨਾਂ ਵੱਲ ਇਸ਼ਾਰਾ ਕਰਕੇ ਆਂਦਾ ਸੁਣਨ ਦੀ ਤਾਕਤ ਨਹੀਂ ਮੇਰੇ ਕੋਲ। ਜੋ ਤੁਸੀਂ ਸਵਾਲ ਕਰੋਗੇ ਨਾ, ਬੜਾ ਚੰਗਾ ਹੋਵੇ ਜੇ ਇਸ਼ਾਰਿਆਂ 'ਚ ਸਵਾਲ ਕਰ ਦੋ, ਇਸ਼ਾਰੇ ਕਰਕੇ ਸਵਾਲ ਕਰ ਦੋ। ਆਪਾਂ ਜਦੋਂ ਬਹਿਰੇ ਬੰਦੇ ਨੂੰ ਜਿਹੜਾ ਕੰਨਾਂ ਤੋਂ ਸੁਣਦਾ ਨਾ, ਉਹਨੂੰ ਗੱਲ ਕਹਿਣੀ ਵੀ ਇਸ਼ਾਰਿਆਂ 'ਚ ਗੱਲ ਕਰਨੀ ਵੀ ਇਸ ਤਰ੍ਹਾਂ ਕਰ, ਇਸ ਤਰ੍ਹਾਂ, ਉਹਨੂੰ ਬੋਲ ਕੇ ਸੁਣਦਾ ਕੋਈ ਨਹੀਂ। ਉਹ ਆਂਦੇ ਵੀ ਚੰਗਾ ਹੋਵੇ ਤੂੰ ਇਸ਼ਾਰਿਆਂ 'ਚ ਮੈਨੂੰ ਸਵਾਲ ਕਰੀ। ਪੰਡਤ ਕਹਿੰਦਾ ਗੱਲ ਬੜੀ ਬਣ ਗਈ, ਮੈਂ ਵੀ ਚਾਹਣਾ ਤੈਨੂੰ ਇਸ਼ਾਰਿਆਂ 'ਚ ਸਵਾਲ ਕਰਾਂ। ਸਾਹਮਣੇ ਬਹਿ ਗਿਆ ਗੰਗੂ ਤੇਲੀ, ਦੂਜੇ ਪਾਸੇ ਬਹਿ ਗਿਆ ਜੀ ਵਿਦਵਾਨ ਪੰਡਤ। ਦੋਨੇ ਆਮੋ ਸਾਹਮਣੇ ਬੈਠੇ ਆ ਤੇ ਰਾਜਾ ਸਾਹਮਣੇ ਤਖਤ ਤੇ ਬੈਠਾ ਹੈ। ਰਾਜਾ ਕਹਿੰਦਾ ਵੀ ਸਵਾਲ ਸ਼ੁਰੂ ਕਰੋ। ਸਭ ਤੋਂ ਪਹਿਲਾਂ ਉਸ ਪੰਡਤ ਨੇ ਆਪਣੀ ਇੱਕ ਉਂਗਲੀ ਖੜੀ ਕਰ ਦਿੱਤੀ। ਭਾਈ ਗੁਰਦਾਸ ਜੀ ਕਹਿੰਦੇ ਆ ਖੜੀ ਕਰੇ ਇੱਕ ਉਂਗਲੀ, ਇੱਕ ਉਂਗਲੀ ਖੜੀ ਕੀਤੀ ਜੀ। ਉਂਗਲੀ ਖੜੀ ਕੀਤੀ ਤੇ ਇਧਰੋਂ ਜਿਹੜਾ ਬੋਲਾ ਗੰਗੂ ਤੇਲੀ ਸੀ ਉਹਨੇ ਵੇਖਿਆ ਤੇ ਵੇਖ ਕੇ ਇਹਨੇ ਦੋ ਉਂਗਲਾਂ ਖੜੀਆਂ ਕਰਤੀਆਂ। ਜਦੋਂ ਦੋ ਉਂਗਲਾਂ ਖੜੀਆਂ ਕਰਤੀਆਂ, ਪੰਡਤ ਹੱਥ ਜੋੜ ਕੇ ਆਂਦਾ ਜਵਾਬ ਮੈਨੂੰ ਮਿਲ ਗਿਆ, ਮੇਰੇ ਸਵਾਲ ਦਾ ਜਵਾਬ ਆ ਗਿਆ। ਉਸ ਵੇਲੇ ਫਿਰ ਗੰਗੂ ਤੇਲੀ ਆਂਦਾ ਦੂਜਾ ਸਵਾਲ ਕਰ, ਇਸ਼ਾਰਾ ਕੀਤਾ। ਪੰਡਤ ਨੇ ਦੂਜਾ ਸਵਾਲ ਕੀਤਾ, ਪੰਜ ਉਂਗਲਾਂ ਖੜੀਆਂ ਕਰ ਦਿੱਤੀਆਂ। ਇਸ ਤਰ੍ਹਾਂ ਪੰਜਾ ਦਿਖਾਇਆ। ਜਦੋਂ ਪੰਜ ਉਂਗਲਾਂ ਖੜੀਆਂ ਕੀਤੀਆਂ ਤੇ ਗੰਗੂ ਤੇਲੀ ਨੇ ਅੱਗਰੋਂ ਮੁੱਠੀ ਮੀਚ ਲਈ ਜੀ, ਬੰਦ ਕਰ ਲਈ ਮੁੱਠੀ।
ਹੁਣ ਭਾਈ ਗੁਰਦਾਸ ਜੀ ਕਹਿੰਦੇ ਆ, ਫਿਰ ਪੰਡਤ ਹੱਥ ਜੋੜ ਕੇ ਜਿੰਨਾ ਗਿਆਨ ਚੁੱਕੀ ਫਿਰਦਾ ਸੀ ਸਾਰਾ ਕੁਝ ਲਿਜਾ ਕੇ ਗੰਗੂ ਤੇਲੀ ਦੇ ਪੈਰਾਂ 'ਚ ਹੱਥ ਜੋੜ ਕੇ ਮੱਥਾ ਟੇਕ ਦਿੰਦਾ ਹੈ। ਆਂਦਾ ਦੋ ਸਵਾਲ ਕੀਤੇ ਮੈਂ, ਹੋਰ ਨਹੀਂ ਕਰਨਾ, ਦੋਨੇ ਸਵਾਲਾਂ ਦਾ ਮੈਨੂੰ ਜਵਾਬ ਮਿਲ ਗਿਆ। ਗੱਲ ਬੜੀ ਸੌਖੀ ਸਮਝ ਪੈ ਜਾਏਗੀ। ਰਾਜਾ ਅੱਗੋਂ ਕਹਿੰਦਾ ਵੀ ਨਾ ਤਾਂ ਮੈਨੂੰ ਸਮਝ ਲੱਗੀ ਤੇ ਨਾ ਲੱਗੀ ਹੈ ਮੇਰੀ ਪਰਜਾ ਨੂੰ ਸਮਝ। ਇਹ ਤਾਂ ਤੁਸੀਂ ਆਪਸ ਵਿੱਚ ਗੁਫ਼ਤਗੂ ਕਰ ਲਈ, ਆਪਸ ਵਿੱਚ ਵਿਚਾਰ ਕਰ ਲਈ, ਸਾਨੂੰ ਤਾਂ ਕੁਝ ਪਤਾ ਨਾ ਲੱਗਾ ਵੀ ਖੇਡ ਕੀ ਵਾਪਰੀ ਹੈ। ਜਦੋਂ ਇਹ ਸ਼ਬਦ ਸੁਣਿਆ, ਉਹ ਗੰਗੂ ਤੇਲੀ ਤੇ ਸਾਹਮਣੇ ਪੰਡਤ ਬੈਠਾ ਬੈਠਾ ਆਂਦਾ ਜੀ ਮੈਂ ਦੱਸਦਾ। ਪੰਡਤ ਕੋਲ ਗਿਆ ਉੱਠ ਕੇ, ਗੰਗੂ ਤੇਲੀ ਥੋੜਾ ਪਰਾਂ ਹੈ। ਪੰਡਤ ਕੋਲ ਜਾ ਕੇ ਸ਼ਬਦ ਕਹਿੰਦਾ, ਮੈਂ ਦੋ ਸਵਾਲ ਪੁੱਛੇ ਸੀ। ਪਹਿਲਾ ਮੇਰਾ ਸਵਾਲ ਸੀ ਕਿ ਪ੍ਰਮਾਤਮਾ ਇੱਕ ਹੈ, ਪ੍ਰਮਾਤਮਾ ਇੱਕ ਹੈ, ਮੈਂ ਸਵਾਲ ਕੀਤਾ ਸੀ ਇਸ਼ਾਰੇ 'ਚ। ਗੰਗੂ ਤੇਲੀ ਨੇ ਆਂਦਾ ਜਵਾਬ ਦਿੱਤਾ ਵੀ ਨਹੀਂ, ਰੱਬ ਦੇ ਦੋ ਰੂਪ ਨੇ, ਸਰਗੁਣ ਤੇ ਨਿਰਗੁਣ। ਹੈ ਇੱਕ ਹੀ ਹੈ, ਪਰ ਉਹਦੇ ਰੂਪ ਰੂਪ ਦੋ ਨੇ, ਦੋ ਰੂਪਾਂ 'ਚ ਦਿਸਦਾ। ਰਾਜਾ ਆਂਦਾ ਵੀ ਗੱਲ ਤੇ ਪੱਕੀ ਏ, ਸਵਾਲ ਤੂੰ ਬੜਾ ਕੀਤਾ, ਜਵਾਬ ਦੇਣ ਵਾਲਾ ਬੰਦਾ ਗੰਗੂ ਤੇਲੀ ਜਿਹੜਾ ਪੜ੍ਹਿਆ ਹੀ ਕੋਈ ਨਹੀਂ ਸੀ, ਕਹਿ ਲੋ ਮੂਰਖ ਬੰਦਾ ਸੀ ਜੀ, ਪਰ ਉਹਦੇ ਅੰਦਰ ਹੰਕਾਰ ਨਹੀਂ ਸੀ, ਗਿਆਨੀ ਅੰਦਰ ਹੰਕਾਰ ਬੜਾ ਸੀ। ਉਹ ਆਂਦਾ ਵੀ ਠੀਕ ਹੈ ਪਹਿਲਾ ਸਵਾਲ ਤਾਂ, ਪਰ ਦੂਜਾ ਕੀ? ਫਿਰ ਉਹ ਇੱਥੇ ਦੋ ਅਰਥ ਕੀਤੇ ਵਿਦਵਾਨਾਂ। ਇੱਕ ਪਹਿਲਾ ਕਿਹਾ ਕਿ ਜੀ ਪੰਜ ਉਂਗਲਾਂ ਖੜੀਆਂ ਕਰਕੇ ਮੈਂ ਕਿਹਾ ਪੰਜ ਵਿਸ਼ੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਬੰਦੇ ਨੂੰ ਮਾਰ ਦਿੰਦੇ ਆ, ਮੈਂ ਪੰਜ ਉਂਗਲਾਂ ਖੜੀਆਂ ਕੀਤੀਆਂ। ਤੇ ਆਂਦਾ ਗੰਗੂ ਤੇਲੀ ਨੇ ਮੁੱਠੀ ਮੀਚ ਲਈ, ਉਹਦਾ ਜਵਾਬ ਸੀ ਮੈਂ ਪੰਜੇ ਆਪਣੇ ਵੱਸ 'ਚ ਕੀਤੇ ਆ, ਇਹ ਪੰਜੇ ਮੇਰੇ ਵੱਸ ਨੇ, ਬਸ ਇਹ ਪੰਜੇ ਵੱਸ ਹੋ ਜਾਣ ਤੇ ਜੱਗ ਜਿੱਤਿਆ ਜਾਂਦਾ ਹੈ। ਸੁਣਿਓ ਧਿਆਨ ਨਾਲ ਸ਼ਬਦ, ਇਹ ਪੰਜਾਂ ਦੀ ਸਾਰੀ ਖੇਡ ਬਾਣੀ ਨੇ ਵੀ ਕਿਹਾ ਜੀ, ਜਦੋਂ ਇਹ ਪੰਜ ਵੱਸ ਹੋ ਜਾਂਦੇ ਆ। ਅਗਲੀ ਬੇਨਤੀ ਸੁਣਿਓ, ਪੰਡਤ ਕਹਿੰਦਾ ਮੇਰੇ ਦੋਨੇ ਸਵਾਲਾਂ ਦਾ ਜਵਾਬ ਮੈਂ ਹਾਰ ਗਿਆ, ਚਲੇ ਗਿਆ। ਤੇ ਉਸ ਵੇਲੇ ਫਿਰ ਰਾਜੇ ਨੇ ਬੁਲਾਇਆ ਉਹ ਗੰਗੂ ਤੇਲੀ, ਆਂਦਾ ਉਰੇ ਆ, ਤੂੰ ਕਿੱਥੋਂ ਪੜ੍ਹਿਆ ਇੰਨਾ? ਇਸ਼ਾਰਾ ਕਰਕੇ ਪੁੱਛਿਆ। ਗੰਗੂ ਤੇਲੀ ਨੇ ਸਿਰ ਹਿਲਾਇਆ, ਆਂਦਾ ਪੜ੍ਹਿਆ ਪੁੜਿਆ ਕੋਈ ਨਹੀਂ ਮੈਂ, ਮੈਨੂੰ ਕੋਈ ਗਿਆਨ ਨਹੀਂ, ਕੋਈ ਅਕਲ ਨਹੀਂ। ਅੱਗੋਂ ਰਾਜਾ ਕਹਿੰਦਾ ਵੀ ਤੂੰ ਫਿਰ ਸਵਾਲਾਂ ਦਾ ਜਵਾਬ ਕਿਵੇਂ ਦਿੱਤਾ? ਐਡੇ ਵੱਡੇ ਸਵਾਲ ਜੇ ਸਿੱਧਾ ਕੋਈ ਪੁੱਛੇ ਤਾਂ ਵੀ ਜਵਾਬ ਨਾ ਆਵੇ, ਤੂੰ ਬੜਾ ਸੌਖਾ ਜਿਹਾ ਜਵਾਬ ਦਿੱਤਾ। ਤੇ ਉਸ ਵੇਲੇ ਫਿਰ ਗੰਗੂ ਤੇਲੀ ਦੇ ਸਾਹਮਣੇ ਜਦੋਂ ਰਾਜੇ ਨੇ ਕਿਹਾ, ਗੰਗੂ ਤੇਲੀ ਨੇ ਇਸ਼ਾਰਿਆਂ 'ਚ ਕਿਹਾ ਵੀ ਮੈਨੂੰ ਨਹੀਂ ਪਤਾ ਉਹਨੇ ਕੀ ਪੁੱਛਿਆ ਤੇ ਕੀ ਮੈਂ ਦੱਸਿਆ, ਪਰ ਜਦੋਂ ਪਹਿਲੀ ਵਾਰ ਉਹਨੇ ਇੱਕ ਉਂਗਲੀ ਖੜੀ ਕੀਤੀ ਸੀ ਨਾ, ਤਾਂ ਉਹਨੇ ਮੈਨੂੰ ਇਹ ਕਿਹਾ ਸੀ, ਗੰਗੂ ਤੇਲੀ ਕਹਿੰਦਾ, ਉਹ ਆਪਦੇ ਹਿਸਾਬ ਨਾਲ ਅਰਥ ਕਰਦਾ, ਆਂਦਾ ਉਹਨੇ ਇਹ ਕਿਹਾ ਸੀ ਕਿ ਤੂੰ ਇੱਕ ਅੱਖ ਤੋਂ ਕਾਣਾ, ਮੈਂ ਦੂਜੀ ਵੀ ਅੱਖ ਕਾਣੀ ਕਰਦੀ। ਇੱਕ ਅੱਖ ਤੋਂ ਤੂੰ ਕਾਣਾ ਹੈ, ਆਂਦਾ ਮੈਨੂੰ ਇਹ ਕਿਹਾ ਸੀ। ਹੁਣ ਇੱਕ ਪਾਸੇ ਮੂਰਖ, ਇੱਕ ਪਾਸੇ ਵਿਦਵਾਨ। ਆਂਦਾ ਇਹ ਕਿਹਾ ਸੀ ਤੂੰ ਇੱਕ ਅੱਖ ਤੋਂ ਕਾਣਾ ਹੈ। ਆਂਦਾ ਮੈਂ ਦੋ ਉਂਗਲਾਂ ਖੜੀਆਂ ਅੱਗੋਂ ਕੀਤੀਆਂ ਵੀ ਤੂੰ ਮੈਨੂੰ ਇੱਕ ਅੱਖ ਤੋਂ ਕਾਣਾ ਕਹਿਣਾ, ਮੈਂ ਤੇਰੀਆਂ ਦੋਨੇ ਕੱਢ ਦੂੰ ਜੇ ਐਂ ਕਰੀ ਗਿਆ ਤਾਂ। ਮੈਂ ਜਵਾਬ ਇਹ ਦਿੱਤਾ ਸੀ। ਆਂਦਾ ਉਹ ਰਾਜਾ ਬੜਾ ਹੈਰਾਨ, ਆਂਦਾ ਮਨਾ ਗੱਲ ਖੇਡ ਕੀ ਵਾਪਰ ਗਈ, ਪੰਡਤ ਕੁਝ ਹੋਰ ਹੀ ਸਮਝ ਗਿਆ। ਉਹ ਆਂਦਾ ਫਿਰ ਦੂਜਾ ਸਵਾਲ। ਉਹ ਆਂਦਾ ਫਿਰ ਜੀ ਦੂਜੇ ਸਵਾਲ ਦਾ ਤਾਂ ਮੈਨੂੰ ਪਤਾ ਹੀ ਕੋਈ ਨਹੀਂ। ਗੰਗੂ ਤੇਲੀ ਆਂਦਾ ਦੂਜੇ ਸਵਾਲ ਨਹੀਂ ਉਹਨੇ ਕੀਤਾ, ਉਹਨੇ ਤਾਂ ਮੈਨੂੰ ਲੱਪੜ ਵਿਖਾਇਆ ਸਾਹਮਣੇ, ਪੰਜਾ ਕੀਤਾ ਨਾ, ਪੰਜ ਉਂਗਲਾਂ ਖੜੀਆਂ। ਆਂਦਾ ਜੀ ਉਹਨੇ ਤਾਂ ਲੱਪੜ ਵਿਖਾਇਆ ਮੈਨੂੰ। ਗੰਗੂ ਤੇਲੀ ਆਂਦਾ ਫਿਰ ਮੈਂ ਕਿਹੜਾ ਸੀ, ਮੈਂ ਅੱਗੋਂ ਘਸੁੰਨ ਵਿਖਾਤਾ ਵੀ ਜੇ ਲੱਪੜ ਮਾਰੇਗਾ ਘਸੁੰਨ ਖਾਏਗਾ। ਹੁਣ ਇਹਨੂੰ ਗੱਲ ਦਾ ਇਹਦਾ ਰਿਜ਼ਲਟ ਕੱਢਿਓ ਜੀ। ਮੂਰਖ ਅੱਗੇ ਗਿਆਨੀ ਹਾਰ ਗਿਆ, ਮੂਰਖ ਅੱਗੇ ਪੰਡਤ ਹਾਰ ਗਿਆ। ਕਿਉਂ ਹਾਰਿਆ? ਕਿਉਂਕਿ ਅੰਦਰ ਹੰਕਾਰ ਸੀ। ਜਦੋਂ ਹੰਕਾਰ ਪੈਦਾ ਹੁੰਦਾ ਹੈ, ਮਹਾਰਾਜ ਕਹਿੰਦੇ ਆ ਸਭ ਕੁਝ ਕੀਤਾ ਬੰਦੇ ਦਾ ਨੇਫਲ ਚਲਿਆ ਜਾਂਦਾ ਹੈ। ਮੈਂ ਫਿਰ ਸ਼ਬਦ ਵੱਲ ਆਉਣ ਲੱਗਾ। ਮਹਾਰਾਜ ਕਹਿੰਦੇ ਆ ਬੜਾ ਕੁਝ ਕੀਤਾ ਜੀ, ਆਇਆ ਤਾਂ ਬੰਦਾ ਬਾਣੀ ਪੜ੍ਹਨ ਵਾਸਤੇ ਹੈ, ਆਇਓ ਸੁਣਨ ਪੜ੍ਹਨ ਕੋ ਬਾਣੀ, ਨਾਮ ਵਿਸਾਰ ਲੱਗੈ ਲਾਲਚ ਵਿਰਥਾ ਜਨਮ। ਪਰ ਇੱਥੇ ਕਿਆ ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਜ ਜਣਾ ਸਿਉ ਸੰਗ ਨਾ ਛੁਟਕਿਓ, ਅਦਕ ਅਹੰ ਬੁੱਧ ਵਾਦੇ।